ਸਤਨਾਮ ਸ੍ਰੀ ਵਾਹਿਗੁਰੂ ਸਾਹਿਬ। ਸੇਵਕ ਕੈ ਭਰਪੂਰ ਜੁਗ ਜੁਗ। ਵਾਹਿਗੁਰੂ ਤੇਰਾ ਸਭ ਸਦਕਾ। ਨਿਰੰਕਾਰ ਪ੍ਰਭ ਸਦਾ ਸਲਾਮਤ। ਕਹਿ ਨਾ ਸਕੈ ਕੋ ਤੂੰ ਕਦ ਕਾ। ਬ੍ਰਹਮਾ ਬਿਸ਼ਨ ਸਿਰੈ ਤੈ ਅਗੰਤ। ਤਿਨ ਕੋ ਮੋਹ ਪਿਆ ਮਨ ਮਦ ਕਾ। ਚਵਰਾਸੀ ਲੱਖ ਜੋਨ ਉਪਾਈ। ਰਿਜਕ ਦੀਆ ਸਭਹੂ ਕੋ ਤਦ ਕਾ। ਸੇਵਕ ਕੈ ਭਰਪੂਰ ਜੁਗ ਜੁਗ। ਵਾਹਿਗੁਰੂ ਤੇਰਾ ਸਭ ਸਦਕਾ। ਸੁ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜਿਨ ਮੋਹਿ ਬ੍ਰਹਮੰਡ ਖੰਡ ਤਾਹੂ ਮਹਿ ਪਾਓ।
ਰਾਖ ਲਿਓ ਇਹੋ ਬਿਖਾਈ, ਜੀਉ ਦੇਹੋ ਆਪਣਾ ਨਾਉ। ਜਿਨ ਮੋਹਿ ਬ੍ਰਹਮੰਡ ਖੰਡ, ਤਾਹੂ ਮਹਿ ਪਾਓ। ਰਾਖ ਲਿਓ ਇਹੋ ਬਿਖਾਈ, ਜੀਉ ਦੇਹੋ ਆਪਣਾ ਨਾਉ। ਰਹਾਉ। ਜਾਤੇ ਨਾਹੀ ਕੋ ਸੁਖੀ, ਤਾ ਕੈ ਪਾਛੈ ਜਾਉ। ਛੋੜ ਜਾਹੇ ਜੋ ਸਗਲ ਕੋ, ਫਿਰ ਫਿਰ ਲਪਟਾਓ। ਕਰੋ ਕਿਰਪਾ ਕਰੁਣਾ ਪਤੇ, ਤੇਰੇ ਹਰ ਗੁਣ ਗਾਓ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਓ। ਕਰੋ ਕਿਰਪਾ ਕਰੁਣਾ ਪਤੇ, ਤੇਰੇ ਹਰ ਗੁਣ ਗਾਓ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪੰਜਵਾਂ। ਜਿਨ ਮੋਹਿ ਬ੍ਰਹਮੰਡ ਖੰਡ, ਤਾਹੂ ਮੈਂ ਪਾਓ। ਰਾਖ ਲਿਓ ਇਹੋ ਬਿਖਾਈ, ਜੀਉ ਦੇਹੁ ਆਪਣਾ ਨਾਉ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀਓ। ਧੰਨ ਜੀਉ ਤੇ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਦੇਹ ਅਨਿਤ ਨਾ ਨਿਤ ਰਹੈ, ਜਸ ਨਾਵ ਚੜੈ ਭਵ ਸਾਗਰ ਤਾਰੈ। ਧੀਰਜ ਧਾਮ ਬਨਾਏ ਹੈ ਤਨ, ਬੁੱਧ ਸੋ ਦੀਪਕ ਜਿਉ ਉਜਿਆਰੈ। ਗਿਆਨ ਕੀ ਬਡਨੀ ਮਨੋ ਹਾਥ ਲੈ, ਕਾਤ ਰਤਾ ਕੁਤ ਵਾਰ ਬੁਹਾਰੈ। ਦਸਮ ਕਥਾ ਭਾਗਉਤ ਕੇ ਭਾਖਾ ਕਰੀ ਬਨਾਏ। ਅਵਰ ਬਾਸਨਾ ਨਾਹੇ ਪ੍ਰਭ, ਧਰਮ ਜੁਧ ਕੇ ਚਾਏ। ਸਗਲ ਦਵਾਰ ਕੋ ਛਾੜ ਕੈ, ਗਇਓ ਤੁਹਾਰੋ ਦਵਾਰ। ਬਾਹੇ ਗਏ ਕੀ ਲਾਜ ਆਸਾ, ਗੋਬਿੰਦ ਦਾਸ ਤੁਹਾਰਾ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਦੇਵ ਗੰਧਾਰੀ ਪਾਤਸ਼ਾਹੀ ਦਸਵੀਂ। ਬਿਨ ਹਰ ਨਾਮ ਨ ਬਾਚਨ ਪੈ, ਚੌਦਾਂ ਲੋਕ ਜਾਏ ਬਸ ਕੀਨੇ, ਤਾਂ ਤੇ ਕਹਾਂ ਪਲੈ। ਬਿਨ ਹਰ ਨਾਮ ਨ ਬਾਚਨ ਪੈ, ਚੌਦਾਂ ਲੋਕ ਜਾਏ ਬਸ ਕੀਨੇ, ਤਾਂ ਤੇ ਕਹਾਂ ਪਲੈ। ਰਾਮ ਰਹੀਮ ਉਬਾਰ ਨ ਸਕੈ, ਜਾ ਕਰ ਨਾਮ ਰਟੈ। ਬ੍ਰਹਮਾ ਵਿਸ਼ਨ ਰੁਦਰ ਸੂਰਜ ਸਸ, ਤੇ ਬਸ ਕਾਲ ਸਬਾਹ।
ਵੇਦ ਪੁਰਾਨ ਕੁਰਾਨ ਸਭੈ ਮਾਤਾ, ਜਾ ਕੈ ਨੇਤ ਕਹੈ। ਇੰਦਰ ਫੁਨਿੰਦਰ ਮੁਨਿੰਦਰ ਕਲਪ ਬਹੁ, ਧਿਆਵਤ ਧਿਆਨ ਨ ਆਹੈ। ਜਾ ਕਰ ਰੂਪ ਰੰਗ ਨ ਜਨਿਅਤ, ਸੋ ਕਿਮ ਸ਼ਿਆਮ ਕਹੈ। ਛੁਟੋ ਕਾਲ ਜਾਲ ਤੇ ਤਬ ਹੀ, ਤਾਹੇ ਚਰਨ ਲਪਟੈ। ਜਾ ਕਰ ਰੂਪ ਰੰਗ ਨ ਜਨਿਅਤ, ਸੋ ਕਿਮ ਸ਼ਿਆਮ ਕਹੈ। ਛੁਟੋ ਕਾਲ ਜਾਲ ਤੇ ਤਬ ਹੀ, ਤਾਹੇ ਚਰਨ ਲਪਟੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ।